ਤੁਹਾਡੇ ਵਾਸਤੇ ਇੱਕੋ ਹੀ ਨਸੀਹਤ ਹੈ। ਲੋਕਾਂ ਘਰੇ ਤੇ ਬੜੀਆਂ ਬਰਫੀਆਂ ਖਵਾਈਆਂ ਸੀ, ਉਹਨਾਂ ਦੇ ਵਿਆਹ ਤੇ ਵੀ ਖਵਾ ਦੇਣੀ ਸੀ, ਕੀ ਫਰਕ ਪੈਂਦਾ ਸੀ? ਹੈ ਬੰਦੇ ਬਣ ਜਾਓ। ਮੈਂ ਇੱਕ ਗੱਲ ਕਹਿ ਦਿਆਂ, ਮੇਰਾ ਕੱਖ ਨਹੀਂ ਜਾਣਾ। ਜੇ ਮੈਂ ਮਰੋੜਨ ਤੇ ਆ ਗਿਆ ਤੇ ਘਰੋਂ ਨਿਕਲਣਾ ਔਖਾ ਹੋ ਜਾਣਾ। ਮੇਰੀ ਗੱਲ ਸੁਣ, ਮੈਂ ਇੰਨਾ ਔਖਾ ਬੋਲਣਾ ਨਹੀਂ ਚਾਹੁੰਦਾ ਸੀ।
ਇਹ ਤਾਂ ਮਰੋੜਨਾ ਹੀ ਪੈਣਾ।
ਤੇ ਜੇ ਜ਼ਿਆਦਾ ਜੇ ਜ਼ਿਆਦਾ ਵੀ ਦਿਮਾਗ ਜ਼ਿਆਦਾ ਠੀਕ ਕਰਨਾ ਹੈ ਤਾਂ ਇੱਕ ਵਾਰੀ ਆ ਜੋਰੇ ਕੇ ਨੂੰ ਪੁੱਛ ਲੈ ਜੇ ਕੀ ਹਾਲਾਤ ਹੈ, ਚੌਕੋ ਹੋਈ ਵੀ ਹੈ।
ਕਿੰਨਾ ਕੁ ਚਿਰ ਕੱਟੇਗਾ?
ਸਹੇਲੀਆਂ ਚ ਪੁੱਛੋ ਮਾੜਾ ਜਾ ਕਿਉਂ ਵੀ ਅੱਗ ਭਾਈ ਵਾਲਾ ਜਿਹਦੇ ਸਿਰ ਤੇ ਉੱਡੇ ਫਿਰਦੇ ਐ, ਇਹਦੇ ਪਿੰਡ ਜਾਣਾ ਕੱਲ ਤੇ ਲਾਈਵ ਵੇਖ ਲਿਆ ਜੇ। ਜੇ ਤਰੇੜੇ ਨਾ ਕਢਾਤੇ, ਮੈਂ ਵੀ ਆਦੇ ਪਿਓ ਦਾ ਪੁੱਤ ਨਹੀਂ ਸਵੇਰੇ ਉੱਥੇ ਜਾਊਂ। ਨਾਲੇ ਇਕੱਲੇ ਹੀ ਆ, ਵੇਖ ਲਓ, ਤੁਹਾਨੂੰ ਪਹਿਲਾਂ ਵੀ ਕਿਹਾ।